नहीं, हमने कह दिया है कि अग्निवीर स्कीम को हम कैंसिल कर देंगे, इंडिया की सरकार आएगी तो कैंसिल कर।
ਭਰੋਸਾ ਦੇ ਕੇ ਗਏ ਆ ਵੀ ਜਿਹੜੀ ਅਗਨੀਵੀਰ ਚਲਾਈ ਆ ਨਾ ਇਹਨਾਂ ਨੇ, ਮੋਦੀ ਨੇ, ਇਹ ਖਤਮ ਕਰਨੀ ਆ, ਵੀ ਇਹ ਕੋਈ ਗਾਹਾਂ ਨਾ ਇਦਾਂ ਦਾ ਕੰਮ ਹੋਵੇ ਬੱਚੇ ਨਾਲ ਕਿਸੇ।
ਸਾਨੂੰ ਕੋਈ ਜਾਣਦਾ ਵੀ ਨਹੀਂ ਸੀਗਾ। ਅੱਜ ਸਾਡੇ ਭਰਾ ਦੇ ਕਰਕੇ ਸਾਨੂੰ ਇੰਨੀ ਦੁਨੀਆ ਜਾਣਦੀ ਹੈ। ਅਸੀਂ ਕਹਿੰਦੇ ਹਾਂ, ਘਰ ਘਰ 'ਚ ਸਾਡੇ ਭਰਾ ਵਰਗਾ ਭਰਾ ਜਨਮ ਲਵੇ, ਮਾਣ ਆ ਸਾਨੂੰ ਸਾਡੇ ਭਰਾ ਤੇ।
ਸਾਡਾ ਦੁੱਖ ਸੁੱਖ ਸਾਂਝਾ ਕਰਕੇ ਗਏ ਨੇ ਤੇ ਅਗਨੀਵੀਰ ਯੋਜਨਾ ਨੂੰ ਬੰਦ ਕਰਵਾਉਣ ਲਈ ਕਹਿ ਕੇ ਗਏ ਨੇ ਕਿ ਵੀ ਜਦੋਂ ਸਾਡਾ ਸਰਕਾਰ ਆਊਗੀ, ਅਸੀਂ ਇਹ ਯੋਜਨਾ ਨੂੰ ਬੰਦ ਕਰਾਂਗੇ। ਇਹ ਪਹਿਲਾਂ ਤਾਂ ਮਿਲਣਾ ਚਾਹ ਰਹੇ ਸੀਗੇ, ਥੋੜੇ ਜਿਹੇ ਫੈਮਿਲੀ ਪ੍ਰੋਬਲਮ ਕਰਕੇ ਅਸੀਂ ਮਿਲੇ ਨਹੀਂ ਸੀਗੇ ਤੇ ਇਸ ਕਰਕੇ ਆਪ ਹੀ ਘਰ ਆਏ ਨੇ।
ਗਾਂਧੀ ਜੀ ਵੀ ਆਏ ਨੇ ਪੁੱਤ ਦੀ ਸ਼ਹਾਦਤ ਤੇ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਮਾਣ ਆ ਮੈਨੂੰ ਮੇਰੇ ਪੁੱਤ ਤੇ ਵੀ, ਮੈਨੂੰ ਜਿਹਨੇ ਮੇਰਾ ਦੁੱਖ ਆਣ ਕੇ ਘਰੇ ਬੈਠ ਕੇ ਸੁਣਿਆ। ਮੈਨੂੰ ਬਹੁਤ ਮਾਣ ਆ ਮੇਰੇ ਪੁੱਤ ਤੇ ਵੀ, ਮੈਨੂੰ ਜਿਹੜੇ ਮੈਨੂੰ ਆ ਕੇ ਮਿਲ ਕੇ ਗਏ ਨੇ।
ਕਿਹੋ ਜਿਹੀ ਗੱਲਬਾਤ ਕਰਕੇ ਇਹਨੂੰ ਕੀ ਭਰੋਸਾ ਦੇ ਕੇ ਗਏ ਨੇ?
ਭਰੋਸਾ ਦੇ ਕੇ ਗਏ ਆ ਵੀ ਜਿਹੜੀ ਅਗਨੀਵੀਰ ਚਲਾਈ ਆ ਨਾ ਇਹਨਾਂ ਨੇ, ਮੋਦੀ ਨੇ, ਇਹ ਖਤਮ ਕਰਨੀ ਆ, ਵੀ ਇਹ ਕੋਈ ਗਾਹਾਂ ਨਾ ਇਦਾਂ ਦਾ ਕੰਮ ਹੋਵੇ ਬੱਚੇ ਨਾਲ ਕਿਸੇ।
ਬਿਲਕੁਲ ਵੀ ਸਾਨੂੰ ਮਾਣ ਹੈ, ਬਹੁਤ ਮਾਣ ਹੈ ਆਪਣੇ ਭਰਾ ਦੀ ਸ਼ਹਾਦਤ।
ਕੀ ਗੱਲਬਾਤ ਹੋਈ? ਕੀ ਗੱਲਬਾਤ ਕਰਕੇ ਗਏ ਨੇ ਜੀ ਅੱਜ?
ਉਹ ਇਹੀ ਕਹਿ ਕੇ ਗਏ ਨੇ ਵੀ ਜਿਹੜੀ ਅਗਨੀਵੀਰ ਯੋਜਨਾ ਇਹ ਖਤਮ ਕਰਨਗੇ ਉਹ, ਕਿਉਂਕਿ ਜਿੱਦਾਂ 6 ਕੁ ਮਹੀਨਿਆਂ ਦੀ ਟ੍ਰੇਨਿੰਗ, ਉਹਦੇ ਬਾਅਦ ਸਿੱਧਾ ਹੀ ਬਾਰਡਰ ਤੇ ਭੇਜ ਦਿੰਦੇ ਆ। ਬੱਚੇ ਦੀ ਟ੍ਰੇਨਿੰਗ ਘੱਟ ਹੁੰਦੀ ਆ, ਛੇਤੀ ਕੋਈ ਕੈਟਾਗਰੀ ਨਹੀਂ ਹੁੰਦੀ। ਇਹਨਾਂ ਨੇ ਕੈਟਾਗਰੀ 'ਚ ਵੰਡ ਦਿੱਤਾ ਹੈ ਸ਼ਹੀਦਾਂ ਨੂੰ। ਅਗਨੀਵੀਰ ਯੋਜਨਾ ਬੰਦ ਕਰਾਂਗੇ ਵੀ ਸਾਡੀ ਸਰਕਾਰ ਆਉਂਦੀ ਹੈ ਤਾਂ।
ਕਿਸ ਤਰ੍ਹਾਂ ਮਾਣ ਮਹਿਸੂਸ ਹੈ ਕਿ ਹੋਰ ਵੀ ਦੇਖੇ ਸ਼ਹੀਦ ਹੈਗੇ ਨੇ, ਪਰ ਪੰਜਾਬ ਦੇ ਸ਼ਹੀਦ ਨੂੰ ਉਹਨਾਂ ਨੇ ਚੁਣਿਆ ਕਿ ਉਸ ਪਰਿਵਾਰ ਦੇ ਨਾਲ ਜਾ ਕੇ ਅਸੀਂ ਮੁਲਾਕਾਤ ਕਰਨੀ ਹੈ, ਦੁੱਖ ਵੰਡਾਉਣਾ ਹੈ?
ਬਿਲਕੁਲ ਮਾਣ ਹੈ ਸਾਨੂੰ। ਚਲੋ ਸਾਡਾ ਭਰਾ ਸਾਨੂੰ ਕਦੇ ਵਾਪਸ ਤਾਂ ਨਹੀਂ ਮਿਲ ਸਕਦਾ, ਪਰ ਸਾਨੂੰ ਕੋਈ ਜਾਣਦਾ ਵੀ ਨਹੀਂ ਸੀਗਾ। ਅੱਜ ਸਾਡੇ ਭਰਾ ਦੇ ਕਰਕੇ ਸਾਨੂੰ ਇੰਨੀ ਦੁਨੀਆ ਜਾਣਦੀ ਹੈ। ਅਸੀਂ ਕਹਿੰਦੇ ਹਾਂ, ਘਰ ਘਰ 'ਚ ਸਾਡੇ ਭਰਾ ਵਰਗਾ ਭਰਾ ਜਨਮ ਲਵੇ, ਮਾਣ ਆ ਸਾਨੂੰ ਸਾਡੇ ਭਰਾ ਤੇ।
ਪਹਿਲਾਂ ਵੀ ਕਦੇ ਗੱਲਬਾਤ ਹੋਈ ਸੀ ਇਹਨਾਂ ਨਾਲ ਮਿਲਣ ਦੀ, ਜਾਂ ਵੋਟਾਂ ਤੋਂ ਪਹਿਲਾਂ ਕੋਈ ਗੱਲਬਾਤ ਜਾਂ ਬਾਅਦ ਵਿੱਚ ਨਹੀਂ, ਕੀ ਗੱਲਬਾਤ ਕੀ ਹੋਈ ਸਾਰੀ ਉਹਨਾਂ ਨਾਲ ਜੀ?
ਹਾਂਜੀ, ਉਹਨਾਂ ਨੇ ਸਾਡੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਉਹ ਸਾਡੇ ਨਾਲ ਬੈਠ ਕੇ ਮੰਮੀ ਪਾਪਾ ਨਾਲ ਗੱਲ ਕਰਕੇ ਗਏ ਨੇ, ਸਾਡਾ ਦੁੱਖ ਸੁੱਖ ਸਾਂਝਾ ਕਰਕੇ ਗਏ ਨੇ ਤੇ ਅਗਨੀਵੀਰ ਯੋਜਨਾ ਨੂੰ ਬੰਦ ਕਰਵਾਉਣ ਲਈ ਕਹਿ ਕੇ ਗਏ ਨੇ ਕਿ ਵੀ ਜਦੋਂ ਸਾਡਾ ਸਰਕਾਰ ਆਊਗੀ, ਅਸੀਂ ਇਹ ਯੋਜਨਾ ਨੂੰ ਬੰਦ ਕਰਾਂਗੇ।
ਛੇ ਭੈਣਾਂ ਨੇ ਬੜੇ ਚਾਵਾਂ ਨਾਲ ਭਰਾ ਨੂੰ ਗੋਦ ਤਾਂ ਤੋਰਿਆ, ਪਰ ਕਦੇ ਸੋਚਿਆ ਸੀ ਐਡੀ ਵੱਡੀ ਸ਼ਹਾਦਤ?
ਹਾਂਜੀ। ਨਹੀਂ ਜੀ, ਇਹ ਬਿਲਕੁਲ ਨਹੀਂ ਸੋਚਿਆ ਇਹ ਤਾਂ ਬਸ।
ਇੱਕ ਹੋਰ ਮੰਗਾਂ ਜਿਹੜੀਆਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ, ਹੁਣ ਤੱਕ ਕੀ ਕੀ ਪੂਰਾ ਹੋ ਗਿਆ, ਕੀ ਰਹਿ ਗਿਆ ਜੀ?
ਹਾਂਜੀ, ਸਕੂਲ ਦਾ ਨਾਮ ਚੇਂਜ ਕਰਤਾ ਉਹਨਾਂ ਨੇ, ਬਾਕੀ ਹਜੇ ਕੁਛ ਨਹੀਂ ਕੀਤਾ, ਨਾ ਸਟੈਚੂ ਵਗੈਰਾ। ਅਸੀਂ ਚਾਹੁੰਦੇ ਹਾਂ ਜਲਦੀ ਤੋਂ ਜਲਦੀ ਜੋ ਵੀ ਮੰਗਾਂ ਸਾਡੀਆਂ ਸੀਗੀਆਂ ਪੂਰੀਆਂ ਕੀਤੀਆਂ ਜਾਣ।
ਨਹੀਂ, ਇਹ ਪਹਿਲਾਂ ਤੋਂ ਮਿਲਣਾ ਚਾਹ ਰਹੇ ਸੀਗੇ, ਥੋੜੇ ਜਿਹੇ ਫੈਮਿਲੀ ਪ੍ਰੋਬਲਮ ਕਰਕੇ ਅਸੀਂ ਮਿਲੇ ਨਹੀਂ ਸੀਗੇ ਤੇ ਇਸ ਕਰਕੇ ਆਪ ਹੀ ਘਰ ਆਏ ਨੇ।
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ, ਰਾਮਗੜ੍ਹ ਤੋਂ। ਮੇਰਾ ਬੇਟਾ ਅਜੇ ਕੁਮਾਰ ਸ਼ਹੀਦ ਹੋਇਆ ਰਜੌਰੀ, ਜੰਮੂ ਕਸ਼ਮੀਰ ਰਜੌਰੀ। ਹਾਂਜੀ, ਰਾਹੁਲ ਗਾਂਧੀ ਆਏ, welcome. ਉਹ ਸਾਡੇ ਨਾਲ ਵਾਅਦਾ ਕਰਕੇ ਗਏ ਨੇ ਕਿ ਜਦੋਂ ਸਾਡੀ ਸਰਕਾਰ ਆਉਂਦੀ ਆ ਤਾਂ ਅਸੀਂ ਪੈਨਸ਼ਨ ਵਗੈਰਾ ਦੇਵਾਂਗੇ, ਬੇਟੀ ਨੂੰ ਨੌਕਰੀ ਵੀ ਦੇਵਾਂਗੇ, ਜਿਹੜੀ ਹੱਕ ਬਣਦਾ, ਜੋ ਵੀ ਸਹੂਲਤ ਰਹਿੰਦੀ ਹੈ ਵਾਂਝੀ, ਉਹ ਤੁਹਾਨੂੰ ਲੈ ਕੇ ਦੇਵਾਂਗੇ। ਜੋ ਵੀ ਤੁਹਾਡੇ ਹੱਕ ਨੇ ਬੇਟੇ ਦੇ ਜਾਇਜ਼, ਜੋ ਬਣਦੇ ਲੈ ਕੇ ਦੇਵਾਂਗੇ ਜੀ।
ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਬੇਟੇ ਸ਼ਹਾਦਤ? ਚਲੋ ਬੇਟਾ ਤਾਂ ਵਾਪਸ ਨਹੀਂ ਆ ਸਕਦਾ, ਪਰ ਜਿਹੜਾ ਦੇਸ਼ ਦੇ ਲਈ ਨਾਮ ਰੋਸ਼ਨ ਕਰਕੇ ਗਿਆ।
ਹਾਂਜੀ, ਨਾਮ ਅਸੀਂ ਸਾਥ ਕਰਾ, ਫਖਰ ਆ ਸਾਨੂੰ ਬੇਟੇ ਤੇ ਵੀ ਵਧੀਆ ਜਿਹੜਾ ਇਹਨੇ ਇੰਨਾ ਸਾਡਾ ਨਾਮ ਕਮਾਇਆ, ਪਿੰਡ ਦਾ ਕਮਾਇਆ, ਦੇਸ਼ ਦਾ ਕਮਾਇਆ, ਸਾਰੇ ਪੰਜਾਬ, ਹਿੰਦੁਸਤਾਨ, ਵਰਲਡ ਦਾ ਕਮਾਇਆ। ਹਾਂਜੀ, ਫਖਰ ਵੀ ਆ ਤੇ ਇੱਕ ਥੋੜਾ ਦਰਦ ਵੀ ਮਹਿਸੂਸ ਹੁੰਦਾ ਕਿ ਬੇਟਾ ਖੋਣ ਦਾ ਬਹੁਤ ਗਮ ਹੁੰਦਾ, ਕਿਉਂ ਇਕਲੌਤਾ ਬੇਟਾ ਸੀ, ਛੇ ਭੈਣ ਦਾ ਭਰਾ ਅਜੇ ਵੀ ਅਗਨੀਵੀਰ। ਅਸੀਂ ਕਿਹਾ ਵੀ ਉਹ ਰੱਦ ਹੋਣੀ ਚਾਹੀਦੀ ਆ ਜਿਹੜੀ ਅਗਨੀਵੀਰ ਜਿਹੜੀ ਮੁਹਿੰਮ ਚਲਾਈ ਆ ਨੇ ਮੋਦੀ ਸਰਕਾਰ ਨੇ, ਜੋ ਵੀ ਆ, ਇਹ 4 ਸਾਲ ਖਤਮ ਹੋਣੀ ਚਾਹੀਦੀ ਆ। ਹਾਂਜੀ।
नहीं, हमने कह दिया है कि अग्निवीर स्कीम को हम कैंसिल कर देंगे, इंडिया की सरकार आएगी तो कैंसिल कर देंगे।
ਨਹੀਂ, ਦੇਖੋ, ਰਾਹੁਲ ਜੀ ਹਮੇਸ਼ਾ ਹੀ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ, ਉਹਦੇ ਚੋਂ ਪਰਿਵਾਰ ਕੋਲ ਜਾਂਦੇ ਆ ਔਰ ਇਹ ਮੈਂ ਕਹੂੰਗਾ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰਾਂ ਕੋਲ ਜਾ ਚੁੱਕੇ ਆ। ਅੱਜ ਕਿਉਂਕਿ ਇੱਥੇ ਲੁਧਿਆਣੇ ਆਏ ਹੋਏ ਸੀ, ਅਸੀਂ ਸਾਰਿਆਂ ਨੇ ਕਿਹਾ ਕਿ ਸਾਹਿਬ, ਇਹ ਬਹੁਤ ਗਰੀਬ ਪਰਿਵਾਰ ਦਾ ਬੱਚਾ ਔਰ ਇਹਦਾ ਇਸ ਤਰ੍ਹਾਂ ਅਗਨੀਵੀਰ ਬਣ ਗਿਆ ਸੀ, ਇਹਦਾ ਇਸ ਤਰ੍ਹਾਂ ਹੋ ਗਿਆ, ਤੇ ਉਹਨਾਂ ਨੇ ਕਿਹਾ ਮੈਂ ਆਪ ਆਵਾਂਗਾ। ਇਹ ਤਾਂ ਰਾਹੁਲ ਗਾਂਧੀ ਜੀ ਦਾ ਬੜੱਪਨ ਹੈ ਕਿ ਉਹ ਪਰਿਵਾਰ ਨਾਲ ਪੂਰਾ ਅੱਧਾ ਘੰਟਾ ਬੈਠੇ ਰਹੇ, ਉਹਨਾਂ ਦੀ ਹਰ ਸਮੱਸਿਆ ਸੁਣੀ, ਉਹ ਕੀ ਚਾਹੁੰਦੇ ਨੇ ਉਹ ਗੱਲਾਂ ਸਾਰੀਆਂ ਸੁਣੀਆਂ। ਸਾਨੂੰ ਉਹ ਕਿਹਾ ਕਿ ਭਾਈ ਇਲੈਕਸ਼ਨ ਤੋਂ ਬਾਅਦ ਪਰਿਵਾਰ ਨਾਲ ਬੈਠ ਕੇ ਇਹ ਜਿਹੜੇ ਜਿਹੜੇ ਇਹਨਾਂ ਦੇ ਮਸਲੇ ਹੱਲ ਕਰੋ ਔਰ ਅਸੀਂ ਸਾਰੇ ਮਸਲੇ ਹੱਲ ਕਰਾਂਗੇ।
ਸਰ, ਹੋਰ ਕੀ ਭਰੋਸਾ ਦੇ ਕੇ, ਜਿਸ ਤਰ੍ਹਾਂ ਅਗਨੀਵੀਰ ਦਾ ਸ਼ੁਰੂ ਤੋਂ ਹੀ ਜਿਹੜਾ ਵਿਰੋਧ ਕਰਦੇ ਆ ਰਹੇ ਹੋ, ਤੇ ਕੀ ਭਰੋਸਾ ਦੇ ਕੇ?
ਨਹੀਂ, ਉਹ ਤੇ ਸਾਡਾ ਤਾਂ ਦੇਖੋ ਕਾਂਗਰਸ ਪਾਰਟੀ ਦਾ ਤਾਂ ਸਾਡੇ ਘੋਸ਼ਣਾ ਪੱਤਰ 'ਚ ਹੀ ਲਿਖਿਆ ਹੋਇਆ, ਅਸੀਂ ਸਾਡੀ ਸਰਕਾਰ ਬਣਦੇ ਆਂ ਅਗਨੀਵੀਰ ਖਤਮ ਕਰਨੀ ਆ ਔਰ ਜਿਹੜੀ ਨਾਰਮਲ ਪੈਨਸ਼ਨ ਵਾਲੀ ਭਰਤੀ ਹੁੰਦੀ ਸੀ ਆਰਮੀ ਦੀ, ਉਹ ਅਸੀਂ ਸ਼ੁਰੂਆਤ ਕਰਾਂਗੇ। ਅਸੀਂ ਤੇ ਇਹ ਸਕੀਮ ਹੀ ਨਹੀਂ ਚਾਹੁੰਦੇ।